ਸਰੀਰ ਬਜ਼ੁਰਗ ਹੋ ਗਿਆ, ਪਰ ਫਿਰ ਵੀ ਸਾਈਕਲ ਚਲਾ ਕੇ ਘੱਟੋ ਘੱਟ ਪੰਜ ਸੱਤ ਕਿਲੋਮੀਟਰ ਦੂਰੋਂ ਰੋਜ਼ ਆਣਾ ਤੇ ਰੋਜ਼ ਰਾਤ ਨੂੰ ਸਾਢੇ ਅੱਠ ਨੌ ਵਜੇ ਵਾਪਸੀ ਜਾਣਾ। ਇੱਥੇ ਸਟਾਲ ਲਾਉਂਦੇ ਨੇ, ਇੱਥੇ ਜਿਹੜਾ ਆਪਣੇ ਕਿਰਤ ਕਮਾਈ ਕਰਦੇ ਨੇ।
ਮਜਬੂਰੀਆਂ ਜਿਹੜੀਆਂ ਇਨਸਾਨ ਦੀਆਂ ਨੇ, ਉਹ ਹਰ ਪਹਿਲੂ 'ਤੇ ਲਿਆ ਕੇ ਮਜਬੂਰ ਕਰ ਦਿੰਦੀਆਂ ਨੇ।
ਤੇ ਫਿਰ ਰੋਟੀ ਪਾਣੀ ਦਾ ਕੌਣ ਕਰਦਾ?
ਸਵੇਰੇ ਉੱਠ ਕੇ ਆਪ ਕਰੀਦੀ, ਰਾਤ ਨੂੰ ਜਾ ਕੇ ਆਪ ਕਮਾਈ ਖਾਈਦੀ, ਬਣਾਈ ਦੀ, ਖਾਈ ਦੀ।
ਤੁਸੀਂ ਕਦੇ ਬੇਟੇ ਨੂੰ ਕਿਹਾ ਨਹੀਂ ਵੀ ਖਰਚਾ ਪਾਣੀ ਲਿਆ ਕੇ ਦਿਆ ਕਰ ਜਾਂ ਨਾਲ ਕਰਾਇਆ ਕਰ ਕੁਛ?
ਕਿਹਾ ਵੀ ਸਭ ਕੁਝ ਕਰਨ ਦੇ ਬਾਵਜੂਦ ਵੀ ਨਹੀਂ ਮੰਨਦੇ, ਕੀ ਕਰ ਸਕਦੇ। ਅੱਜ ਕੱਲ੍ਹ ਬਰਾਬਰ ਦੇ ਬੱਚੇ ਜਦੋਂ ਹੋ ਜਾਂਦੇ ਨੇ, ਆਪਣੀਆਂ ਮਰਜ਼ੀਆਂ ਕਰਦੇ ਨੇ। ਹੱਥ ਮੈਂ ਸਿਰਫ ਗੁਰੂ ਨਾਨਕ ਦੇ ਅੱਗੇ ਅੱਡਦਾ, ਉਹ ਮੇਰੀ ਝੋਲੀ ਭਰ ਦਿੰਦਾ ਵਾ। ਉਹਦੇ ਦਰ ਮੂਹਰੇ ਬੈਠੇ ਕੁੱਕਰ ਬਣ ਕੇ ਉਹ ਬਹੁਤ ਕੁਛ ਦੇ ਰਿਹਾ। ਕਿਤੇ ਅਸੀਂ ਪਹਿਲਾਂ ਮਕਾਨ ਤਿੰਨ ਭਰਾ ਮਾਂ ਦੇ ਨਾਂ 'ਤੇ ਹੀ ਕਰਾਇਆ ਮਕਾਨ, ਮੈਂ ਆਪ ਲਿਆ ਸੀ। ਉਹਦੇ ਤਿੰਨ ਹਿੱਸੇ ਪੈਣ ਤੋਂ ਬਾਅਦ ਵੀ ਅੱਜ ਪੰਜਾਹ ਗਜ ਜਗ੍ਹਾ ਲਈ, ਉੱਤੇ ਢਾਈ ਤਿੰਨ ਲੱਖ ਰੁਪਇਆ ਮੈਂ ਇੱਥੋਂ ਮਿਹਨਤ ਕਰਕੇ ਲਾਇਆ।
ਜਿੰਨਾ ਇੱਥੋਂ ਕਮਾਉਂਦੇ ਹੋ, ਇਹਦੇ ਨਾਲ ਤੁਹਾਡਾ ਗੁਜ਼ਾਰਾ ਚੱਲ ਜਾਂਦਾ?
ਹਾਂਜੀ, ਚੱਲ ਜਾਂਦਾ। ਉਹ 'ਚੋਂ ਬਚਾਉਂਦੇ ਵੀ ਹੈ, ਤਿੰਨ ਟਾਈਮ ਰੋਟੀ, ਹੋਰ ਕੋਈ ਐਬ ਹੈ ਨਹੀਂ।
ਰੋਟੀ ਪਾਣੀ ਦਾ ਕਹਿੰਦੇ ਆ ਕਿ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀ, ਉਹ ਮਿਹਨਤਾਂ ਇੰਨੀਆਂ ਹੱਡ ਭੰਨ ਕੇ ਕਰਦੇ ਸੀ ਤੇ ਅੱਜ ਦੇ ਜਿਹੜੇ ਨੌਜਵਾਨ ਨੇ ਉਹ ਇੰਨੀ ਮਿਹਨਤ ਨਹੀਂ ਕਰ ਸਕਦੇ। ਪਰ ਫਿਰ ਵੀ ਇੱਕ ਉਮਰ ਹੁੰਦੀ ਹੈ ਜਿਸ ਉਮਰ ਤੱਕ ਅੱਜ ਜਿਹੜਾ ਹੈ ਲੋਕ ਕਹਿੰਦੇ ਨੇ ਕਿ ਅਸੀਂ ਬਹੁਤ ਵੱਡੇ ਹੋ ਗਏ, ਅਸੀਂ ਬਜ਼ੁਰਗ ਹੋ ਗਏ, ਹੁਣ ਅਸੀਂ ਬਹਿ ਕੇ ਖਾਣਾ ਹੈ। ਉੱਥੇ ਹੀ ਅੱਜ ਤੁਹਾਨੂੰ ਇੱਕ ਅਜਿਹੇ ਬਾਪੂ ਨਾਲ ਮਿਲਵਾਉਣ ਲੱਗੇ ਹਾਂ ਜਿਹੜਾ ਕਿ ਇਸ ਉਮਰੇ ਵੀ ਚਿੱਟੀ ਦਾੜ੍ਹੀ ਹੈ, ਸਰੀਰ ਬਜ਼ੁਰਗ ਹੋ ਗਿਆ, ਪਰ ਫਿਰ ਵੀ ਸਾਈਕਲ ਚਲਾ ਕੇ ਘੱਟੋ ਘੱਟ ਪੰਜ ਸੱਤ ਕਿਲੋਮੀਟਰ ਦੂਰੋਂ ਰੋਜ਼ ਆਣਾ ਤੇ ਰੋਜ਼ ਰਾਤ ਨੂੰ ਸਾਢੇ ਅੱਠ ਨੌ ਵਜੇ ਵਾਪਸੀ ਜਾਣਾ। ਇੱਥੇ ਸਟਾਲ ਲਾਉਂਦੇ ਨੇ, ਇੱਥੇ ਜਿਹੜਾ ਆਪਣੇ ਕਿਰਤ ਕਮਾਈ ਕਰਦੇ ਨੇ। ਗੱਲਬਾਤ ਕਰਾਉਂਦੇ ਹਾਂ ਅੱਜ ਉਹਨਾਂ ਦੇ ਨਾਲ ਕੀ ਆਖਰ ਕੀ ਇਹੋ ਜਿਹੀ ਮਜਬੂਰੀ ਹੈ ਕਿ ਘਰ ਪਰਿਵਾਰ ਦੇ ਵਿੱਚ ਕੀ ਇਹੋ ਜਿਹੀ ਦਿੱਕਤ ਹੈ ਕਿ ਉਹਨਾਂ ਨੂੰ ਜਿਹੜਾ ਹੈ ਇਸ ਉਮਰ ਦੇ ਵਿੱਚ ਵੀ ਕੰਮ ਕਰਨਾ ਪੈ ਰਿਹਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਬਾਪੂ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਤਿਹੱਤਰ ਸਾਲ ਦੀ।
ਤਿਹੱਤਰ ਸਾਲ ਦੀ ਉਮਰ ਦੇ ਵਿੱਚ ਵੀ ਤੁਸੀਂ ਜਿਹੜਾ ਹੈ ਸਾਈਕਲ ਚਲਾ ਕੇ ਆਉਂਦੇ ਹੋ ਰੋਜ਼ ਇੱਥੇ?
ਸਾਈਕਲ ਰੋਜ਼ ਡੇਲੀ ਸਾਈਕਲ ਚਲਾ ਕੇ ਆ ਰਿਹਾ।
ਕਿੰਨੀ ਕੁ ਦੂਰ ਹੈ ਤਾਂ ਘਰ ਤੁਹਾਡਾ?
ਇੱਥੋਂ ਸਵਾ ਘੰਟਾ ਲੱਗ ਜਾਂਦਾ ਸਮਾਨ ਸਮੇਤ ਚੱਕ ਕੇ ਜਾਣ ਨੂੰ।
ਅੱਛਾ, ਤੇ ਤੁਸੀਂ ਜਿਹੜਾ ਹੈ ਇੰਨਾ ਭਾਰਾ ਬੈਗ ਸਮਾਨ ਸਾਰਾ ਚੱਕ ਕੇ ਸਾਈਕਲ ਤੇ ਜਾਂਦੇ ਹੋ?
ਜੀ ਹਾਂ।
ਇਹੋ ਜਿਹੀ ਕੀ ਮਜਬੂਰੀ ਹੈ ਕਿ ਇਸ ਉਮਰ ਦੇ ਵਿੱਚ ਵੀ ਤੁਸੀਂ ਕੰਮ ਕਰ ਰਹੇ ਹੋ?
ਮੇਰਾ ਇੱਕ ਬੇਟਾ, ਉਹ ਨਲਾਇਕ, ਸਿੱਧੀ ਜਿਹੀ ਗੱਲ ਆ, ਜੋ ਕੰਮ ਕਰਨਾ ਪੈਂਦਾ ਵਾ ਕੋਈ ਵੀ ਆ, ਅੱਜ ਦਾ ਨਹੀਂ, ਮੈਂ ਉੱਨੀ ਸੌ ਚੌਂਹਠ ਤੋਂ ਕੰਮ ਕਰਦਾ ਆ ਰਿਹਾ। ਮਜਬੂਰੀਆਂ ਜਿਹੜੀਆਂ ਇਨਸਾਨ ਦੀਆਂ ਨੇ, ਉਹ ਹਰ ਪਹਿਲੂ 'ਤੇ ਲਿਆ ਕੇ ਮਜਬੂਰ ਕਰ ਦਿੰਦੀਆਂ ਨੇ।
ਤੇ ਬੇਟਾ ਜਿਹੜਾ ਹੈ ਉਹ ਕੀ ਕਹਿਣੇ 'ਚ ਨਹੀਂ ਆਇਆ, ਕੀ ਤੁਹਾਡੇ ਨਾਲ ਨਹੀਂ ਰਹਿੰਦਾ ਉਹ?
ਨਾਲ ਰਹਿੰਦਾ ਵਾ, ਕਹਿਣੇ 'ਚ ਨਹੀਂ। ਮੈਂ ਪਹਿਲਾਂ ਆਪਣੇ ਬਾਪ ਨਾਲ ਕੰਮ ਕਰਾਉਂਦਾ ਰਿਹਾ। ਮੇਰੀਆਂ ਚਾਰ ਸਿਸਟਰਾਂ ਸੀ, ਉਹਨਾਂ ਨਾਲ ਪੂਰੀ ਹੈਲਪ ਕਰਾਈ। ਉਦੋਂ ਬਾਅਦ ਮੈਂ ਆਪਣਾ ਵਿਆਹ ਆਪਣੀ ਹੀ ਮਿਹਨਤ ਕਰਕੇ ਕੀਤਾ ਅਤੇ ਉਦੋਂ ਬਾਅਦ ਆਪ ਤੋਂ ਛੋਟੇ ਭਰਾ ਦਾ ਵੀ ਵਿਆਹ ਆਪਣੇ ਹੱਥੀਂ ਮਿਹਨਤ ਕਰਕੇ ਹੀ ਕਰਾਇਆ।
ਤੇ ਬਾਪੂ ਜੀ, ਤੁਸੀਂ ਜਿਹੜਾ ਹੈ ਹੁਣ ਕਿਰਤ ਕਮਾਈ ਕਰ ਰਹੇ ਹੋ ਇਸ ਵੇਲੇ, ਘਰ 'ਚ ਹੋਰ ਕੌਣ ਕੌਣ ਹੈ ਤੁਹਾਡੇ?
ਮੇਰੇ ਇੱਕੋ ਬੇਟਾ ਹੀ ਬੇਟਾ ਹੈ।
ਬਾਕੀ ਇੱਕ ਲੜਕੀ ਸੀਗੀ, ਉਹ ਮੈਰਿਜ ਹੋ ਗਈ, ਉਹ ਆਪਣੇ ਘਰ 'ਚ।
ਤੁਹਾਡੀ ਵਾਈਫ?
ਵਾਈਫ ਉਹ ਪਚਾਨਵੇਂ 'ਚ ਗਈ ਹੋਈ ਉੱਪਰ। ਜਦ ਛੋਟੇ ਸੀਗੇ, ਪੰਜ ਛੇ ਸਾਲ ਦੇ ਬੱਚੇ ਸੀਗੇ ਉਦੋਂ, ਅਤੇ ਨਾਲ ਸਾਡੀ ਮਾਂ ਨੇ ਹੈਲਪ ਕਰਾਈ, ਮੇਰੇ ਬੱਚੇ ਪਾਲੇ ਪੋਸੇ, ਅਤੇ ਮੈਂ ਕਿਰਤ ਕਮਾ ਕੇ ਰੋਟੀ ਕਮਾਉਂਦਾ ਸੀ।
ਅੱਛਾ, ਉਦੋਂ ਤੋਂ ਤੁਸੀਂ ਹੁਣ ਘਰ ਦੇ ਵਿੱਚ ਫਿਰ ਇਕੱਲੇ ਹੀ ਹੋ ਹੁਣ, ਮਤਲਬ ਕਮਾਉਣ ਵਾਲੇ?
ਹਾਂ, ਮਾਤਾ ਸਾਡੀ ਵੀ ਪੂਰੀ ਹੋ ਗਈ, ਘਰ ਦੇ ਵੀ ਪੂਰੇ ਹੋ ਗਏ, ਅਤੇ ਇਸ ਲਈ ਫਿਲਹਾਲ ਇਕੱਲੇ। ਬੇਟਾ ਵੀ ਕੋਲ ਰਾਤ ਨੂੰ ਆਉਂਦਾ, ਸੌਂਦਾ, ਖਾਂਦਾ ਪੀਂਦਾ ਰੋਟੀ, ਐਸੀ ਗੱਲ ਨਹੀਂ।
ਤੇ ਫਿਰ ਰੋਟੀ ਪਾਣੀ ਦਾ ਕੌਣ ਕਰਦਾ?
ਸਵੇਰੇ ਉੱਠ ਕੇ ਆਪ ਕਰੀਦੀ, ਰਾਤ ਨੂੰ ਜਾ ਕੇ ਆਪ ਕਮਾਈ ਖਾਈ ਦੀ, ਬਣਾਈ ਦੀ, ਖਾਈ ਦੀ।
ਤੁਸੀਂ ਰਾਤ ਨੂੰ ਇੱਥੋਂ ਕਿੰਨੇ ਵਜੇ ਜਾਂਦੇ ਹੋ?
ਰਾਤ ਨੂੰ ਮੈਨੂੰ ਇੱਥੋਂ ਨੌ ਕੁ ਵਜੇ ਤੁਰਦਾ ਵਾਂ, ਦਸ ਸਵਾ ਦਸ ਘਰ ਪਹੁੰਚ ਜਾਂਦਾ। ਉਦੋਂ ਬਾਅਦ ਰੋਟੀ ਬਣਾਈ ਦੀ, ਖਾਈ ਦੀ, ਗਿਆਰਾਂ ਵਜੇ ਤੱਕ ਸੌ ਜੀਦਾ ਬਿਸਤਰ ਨੂੰ। ਸਵੇਰੇ ਫਿਰ ਪੰਜ ਛੇ ਵਜੇ ਉੱਠ ਕੇ ਇੱਧਰਲੇ ਪਾਸੇ ਤਿਆਰੀ ਕਰਨੀ ਸ਼ੁਰੂ ਕਰਦੀ, ਇਸ਼ਨਾਨ ਪਾਣੀ ਕਰਕੇ, ਰੋਟੀ ਪਾਣੀ ਖਾ ਕੇ।
ਤੇ ਇੱਕ ਵਾਰੀ ਜ਼ਰੂਰ ਦੱਸੋ ਕਿ ਸਮਾਨ ਜਿਹੜਾ ਤੁਸੀਂ ਇਹ ਵੇਚਦੇ ਹੋ, ਇਹ ਕੰਮ ਜਿਹੜਾ ਹੈ ਕਿਵੇਂ ਸ਼ੁਰੂ ਕੀਤਾ, ਤੁਹਾਨੂੰ ਕਿੱਦਾਂ ਖਿਆਲ ਆਇਆ ਵੀ ਆਹ ਕੰਮ ਕਰ ਲਵਾਂ ਮੈਂ?
ਮੈਂ ਪਹਿਲਾਂ ਲੋਹੇ ਦਾ ਕੰਮ ਕਰਦਾ ਸੀ ਫੈਕਟਰੀ ਦੇ ਵਿੱਚ। ਉਦੋਂ ਬਾਅਦ ਮੈਂ ਗੁਰਦੁਆਰੇ ਆਉਂਦਾ ਜਾਂਦਾ ਸੀ, ਉੱਥੇ ਦੁੱਖ ਨਿਵਾਰਨ, ਉੱਥੋਂ ਦੇਖਿਆ ਕਿ ਸਟਾਲ ਲਾਉਂਦੇ ਨੇ ਕਾਰਾਗਰ, ਅਤੇ ਉਦੋਂ ਬਾਅਦ ਫਿਰ ਉਹਦੇ ਮਨ 'ਚ ਪ੍ਰੇਰਨਾ ਆਈ ਵੀ ਮੈਂ ਵੀ ਇਹ, ਬੱਚੇ ਮੇਰੇ ਛੋਟੇ ਨੇ, ਵੀ ਨੌਕਰੀ ਵਾਲੇ ਨੂੰ ਤਾਂ ਟਾਈਮ 'ਤੇ ਰੋਟੀ, ਜੇ ਕੰਮ ਕਰਨਾ ਤਾਂ ਉਹਨੇ ਤਾਂ ਤਨਖਾਹ ਦੇਣੀ ਹੈ, ਅਤੇ ਟਾਈਮ ਨਾਲ ਛੁੱਟੀ ਰਾਤ ਨੂੰ ਨੌ ਵਜੇ ਤੋਂ ਪਹਿਲਾਂ ਦਿੰਦੇ ਨਹੀਂ। ਉਦੋਂ ਬਿਹਤਰ ਹੈ ਕਿ ਫਿਰ ਮੈਂ ਹੀ ਪਹਿਲਾਂ ਮੈਂ ਜ਼ਹਿਰ ਬਲੀ ਜਾਂਦਾ ਸੀ ਵੀਰਵਾਰ ਨੂੰ, ਉਦੋਂ ਬਾਅਦ ਉੱਥੇ ਨਹੀਂ ਸੈਟਿੰਗ, ਤੁਰਦੇ ਫਿਰਦੇ ਆ ਕੇ ਗੁਰਦੁਆਰੇ ਦੀ ਸੈਟਿੰਗ ਨਜ਼ਰ ਆਈ, ਇੱਥੇ ਵੀ ਚੱਲ ਠੀਕ ਹੈ। ਹੋਰ ਜਗ੍ਹਾ ਮੈਨੂੰ ਨਹੀਂ ਵਫਾ ਕੀਤੀ। ਇੱਥੇ ਬੈਠੇ ਜੇ ਪੰਜਾਹ ਸੱਠ ਰੁਪਏ ਦੇ ਰੋਜ਼ ਕੰਮ ਹੁੰਦਾ ਸੀ, ਹੁਣ ਅਗਲੇ ਰੁਪਈਆ ਸੱਤ ਅੱਠ ਸੌ ਹਜ਼ਾਰ ਰੁਪਈਆ ਹੁੰਦਾ, ਉਹ 'ਚੋਂ ਜਿਹੜਾ ਢਾਈ ਤਿੰਨ ਸੌ ਚਾਰ ਸੌ ਬਣ ਜਾਂਦਾ।
ਤੁਸੀਂ ਕਦੇ ਬੇਟੇ ਨੂੰ ਕਿਹਾ ਨਹੀਂ ਵੀ ਖਰਚਾ ਪਾਣੀ ਲਿਆ ਕੇ ਦਿਆ ਕਰ ਜਾਂ ਨਾਲ ਕਰਾਇਆ ਕਰ ਕੁਛ?
ਕਿਹਾ ਵੀ ਸਭ ਕੁਝ ਕਰਨ ਦੇ ਬਾਵਜੂਦ ਵੀ ਨਹੀਂ ਮੰਨਦੇ, ਕੀ ਕਰ ਸਕਦੇ। ਅੱਜ ਕੱਲ੍ਹ ਬਰਾਬਰ ਦੇ ਬੱਚੇ ਜਦੋਂ ਹੋ ਜਾਂਦੇ ਨੇ, ਆਪਣੀਆਂ ਮਰਜ਼ੀਆਂ ਕਰਦੇ ਨੇ।
ਤੇ ਫਿਰ ਹੁਣ ਤੁਸੀਂ ਮਤਲਬ ਕਿ ਬੇਟੇ ਨੂੰ ਫਿਰ ਵੀ ਆਪਣੇ ਨਾਲ ਇਸ ਇਹ ਰੱਖਿਆ ਹੋਇਆ, ਤੁਹਾਡਾ ਗੱਲ ਵੀ ਨਹੀਂ ਮੰਨਦਾ, ਫਿਰ ਵੀ ਤੁਹਾਡੇ ਨਾਲ ਹੀ ਰਹਿੰਦਾ ਉਹ?
ਹਾਂਜੀ, ਨਾਲ ਰੱਖਣਾ ਪੈਂਦਾ, ਔਲਾਦ ਆ ਨਾ। ਜਦੋਂ ਅੰਗ ਦੇ ਟੁਕੜੇ ਹੁੰਦੇ ਨਾ ਸਰੀਰ ਦੇ, ਜਿਗਰ ਦੇ ਟੁਕੜੇ ਹੁੰਦੇ ਨੇ, ਜੇ ਮਾਂ ਬਾਪ ਮਾਂ ਨਾ ਹੋਵੇ, ਬਾਪ ਨੇ ਹੱਥੀਂ ਪਾਲੇ ਹੋਣ ਛਾਤੀ ਲਾ ਕੇ, ਅਤੇ ਉਹ ਮਾਂ ਦਾ ਪਿਆਰ ਵੀ ਦੇਣਾ ਅਤੇ ਬਾਪ ਦਾ ਵੀ ਦੁਲਾਰ, ਦਬਕੇ ਵੀ ਮਾਰੀ ਦੇ, ਸਭ ਕੁਝ ਕਰੀਦਾ।
ਉਹ ਹੁਣ ਕਰਦਾ ਕੀ ਹੈ ਵੈਸੇ?
ਫੈਕਟਰੀ ਦੇ ਵਿੱਚ ਕੰਮ ਕਰਦਾ।
ਆਪਣਾ ਉਹ ਕਮਾਉਂਦਾ ਤੇ ਆਪਣੇ ਤੇ ਖਰਚਾ ਕਰਦਾ ਸਾਰਾ?
ਹਾਂਜੀ ਹਾਂਜੀ।
ਕਿੰਨੀ ਉਮਰ ਹੈ ਉਹਦੀ?
ਉਮਰ ਹੋਊਗੀ ਉਹਦੀ ਬੱਤੀ ਸਾਲ ਦੀ।
ਵਿਆਹਿਆ ਹੋਇਆ?
ਨਹੀਂ।
ਬੱਤੀ ਸਾਲ ਦੀ ਉਮਰ 'ਚ ਵੀ ਹਲੇ ਵਿਆਹ ਨਹੀਂ ਹੋਇਆ?
ਮਜਬੂਰੀਆਂ ਨੇ। ਪਹਿਲਾਂ
ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜੇ ਅ, ਬੱਚੇ ਨੇ ਵੀ ਆਪਣੇ ਮਾਂ-ਬਾਪ ਦਾ ਇਦਾਂ ਧਿਆਨ ਨਹੀਂ ਰੱਖਦੇ, ਹੋਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਭ ਨੂੰ ਇਹੀ ਕਹੂੰਗਾ ਕਿ ਆਪਣੇ ਮਾਂ ਬਾਪ ਦਾ ਸਾਥ ਦਿਓ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰੋ, ਰੱਜ ਕੇ ਖਾਓਗੇ ਅਤੇ ਕਿਸੇ ਅੱਗੇ ਹੱਥ ਨਹੀਂ ਅੱਡੋਗੇ। ਅਗਰ ਜੇ ਤੁਸੀਂ ਨਹੀਂ ਕਹੋਗੇ, ਨਸ਼ਿਆਂ ਦੇ ਵਿੱਚ ਆਹਰੇ ਲੱਗੋਗੇ, ਉਹੀ ਸੁਸਾਇਟੀ ਮਾੜੀ ਪਏਗੀ।
ਤੁਹਾਨੂੰ ਕਦੇ ਰਿਸ਼ਤੇਦਾਰਾਂ ਵੱਲੋਂ ਕਿਸੇ ਵੱਲੋਂ ਸਪੋਰਟ ਨਹੀਂ ਮਿਲੀ? ਕਿਸੇ ਨੇ ਕੁਝ ਕਿਹਾ ਨਹੀਂ ਕਿ ਅਸੀਂ ਤੁਹਾਡੀ ਮਦਦ ਕਰ ਦਿੰਨੇ ਆ?
ਨਹੀਂ।
ਤੁਸੀਂ ਕਿਸੇ ਕੋਲੇ ਗਏ ਵੀ ਨਹੀਂ?
ਨਹੀਂ, ਲੋੜ ਨਹੀਂ ਪੈਂਦੀ। ਜਸ ਮਾਲਕ ਨੇ ਉਹਦੇ ਭਰੋਸਾ, ਆਪਣੇ ਹੱਥਾਂ ਦੇ ਕਰਮਾਂ 'ਤੇ ਫਿਰ ਭਰੋਸਾ ਹੈਗਾ।
ਪਰਮਾਤਮਾ ਤੇ ਭਰੋਸਾ ਇੰਨਾ ਹੈ।
ਕਿਸੇ ਦੇ ਅੱਗੇ ਹੱਥ ਕੋਈ ਵੀ ਅੜਾ ਲਿਆ ਅੱਜ ਤਾਂ ਇਹ ਕਹੂਗਾ, ਹੱਥ ਮੈਂ ਸਿਰਫ ਗੁਰੂ ਨਾਨਕ ਦੇ ਅੱਗੇ ਅੱਡਦਾ, ਉਹ ਮੇਰੀ ਝੋਲੀ ਭਰ ਦਿੰਦਾ ਵਾ। ਉਹਦੇ ਦਰ ਮੂਹਰੇ ਬੈਠੇ ਕੁੱਕਰ ਬਣ ਕੇ ਉਹ ਬਹੁਤ ਕੁਛ ਦੇ ਰਿਹਾ। ਕਿਤੇ ਅਸੀਂ ਪਹਿਲਾਂ ਮਕਾਨ ਤਿੰਨ ਭਰਾ ਮਾਂ ਦੇ ਨਾਂ 'ਤੇ ਹੀ ਕਰਾਇਆ ਮਕਾਨ, ਮੈਂ ਆਪ ਲਿਆ ਸੀ। ਉਹਦੇ ਤਿੰਨ ਹਿੱਸੇ ਪੈਣ ਤੋਂ ਬਾਅਦ ਵੀ ਅੱਜ ਪੰਜਾਹ ਗਜ ਜਗ੍ਹਾ ਲਈ, ਉੱਤੇ ਢਾਈ ਤਿੰਨ ਲੱਖ ਰੁਪਇਆ ਵਿੱਚ ਮਿਹਨਤ ਕਰਕੇ ਲਾਇਆ। ਹਾਲੇ ਥੋੜ੍ਹਾ ਜਿਹਾ ਕੰਮ ਰਹਿੰਦਾ ਉਹਦਾ, ਬਿਜਲੀ ਫਿਟਿੰਗ ਵਗੈਰਾ ਵਗੈਰਾ, ਮਾਲਕ ਨੇ ਦਊਗਾ ਉਹ ਵੀ ਹੋ ਜੂ। ਭਰੋਸਾ ਮਾਲਕ 'ਤੇ ਮੈਨੂੰ ਪੂਰਾ।
ਜਿੰਨਾ ਇੱਥੋਂ ਕਮਾਉਂਦੇ ਹੋ, ਇਹਦੇ ਨਾਲ ਤੁਹਾਡਾ ਗੁਜ਼ਾਰਾ ਚੱਲ ਜਾਂਦਾ?
ਹਾਂਜੀ, ਚੱਲ ਜਾਂਦਾ। ਉਹ 'ਚੋਂ ਬਚਾਉਂਦੇ ਵੀ ਹੈ।
ਰੋਟੀ ਪਾਣੀ ਦਾ? ਅੱਛਾ।
ਤਿੰਨ ਟਾਈਮ ਰੋਟੀ, ਹੋਰ ਕੋਈ ਐਬ ਹੈ ਨਹੀਂ। ਸਭ ਤੋਂ ਵੱਡੀ ਗੱਲ ਐਬਾਂ ਦੀ ਹੈ। ਜੇ ਤਾਂ ਸੁੱਕੀ ਰੋਟੀ ਖਾਈਏ ਤਾਂ ਦਸ ਤੇ ਦੋ ਹਜ਼ਾਰ ਢਾਈ ਹਜ਼ਾਰ ਦੇ ਵਿੱਚ ਦੋ ਬੰਦਿਆਂ ਦਾ ਗੁਜ਼ਾਰਾ ਵਧੀਆ ਹੋ ਜਾਂਦਾ। ਖਾਣ ਨੂੰ ਤਾਂ ਹੁਣ
ਅੱਜ ਦੇ ਟਾਈਮ 'ਚ ਤਾਂ ਜਿਹੜੇ ਜ- ਗਰੀਬੀ ਦੇ ਮਾਰੇ ਹੁੰਦੇ ਨੇ ਜਾਂ ਜਿਹੜੇ ਥੋੜ੍ਹੇ ਜਿਹੇ ਜਿਨ੍ਹਾਂ ਤੇ ਕੋਈ ਟੈਨਸ਼ਨ ਹੁੰਦੀ ਹੈ, ਅਗਲੇ ਉਹ ਗਲਤ ਪਾਸੇ ਨਸ਼ਿਆਂ 'ਚ ਚਲੇ ਜਾਂਦੇ ਨੇਗੇ। ਤੁਹਾਡੇ ਉੱਤੇ ਕਦੇ ਨਹੀਂ ਇਦਾਂ ਦਾ ਟਾਈਮ ਆਇਆ?
ਨਹੀਂ ਆਇਆ।
ਭਰੋਸਾ ਰੱਬ ਤੇ?
ਹਾਂਜੀ, ਭਰੋਸਾ ਪੂਰਾ, ਔਰ ਦਿੰਦਾ ਵੀ ਹੈ, ਹਰ ਚੀਜ਼ ਪੂਰੀ ਕਰਦਾ ਵੀ ਹੈ। ਜਿਹੜੀ ਚੀਜ਼ ਉਹਦੇ ਕੋਲ ਮੰਗੀ ਹੈ ਕਦੀ ਨਿਰਾਸ਼ ਨਹੀਂ ਹੋਣ ਦਿੱਤਾ। ਦੁੱਖ ਦੀ ਘੜੀ ਦੇ ਵਿੱਚ ਬਰਾਬਰ ਆ ਖੜ੍ਹਦਾ। ਜਦੋਂ ਕੋਈ ਐਸੀ ਵਿਪਤਾ ਪੈਂਦੀ ਹੈ, ਮਾਲਕ ਕੋਈ ਨਾ ਕੋਈ ਢੋਏ ਮੇਲ ਕਰ ਦਿੰਦਾ।
ਇੱਥੇ ਤੁਹਾਡੇ ਕੋਲੇ ਜਿਹੜੇ ਲੋਕ ਆਉਂਦੇ ਨੇ, ਉਹਨਾਂ ਵੱਲੋਂ ਕਦੇ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ?
ਵਿੱਚ ਕੋਈ ਦੇ ਜਾਂਦਾ, ਕੋਈ ਚਾਰ ਪੰਜ ਸੌ ਕਿਸੇ ਵੇਲੇ ਦੇ ਵੀ ਜਾਂਦੇ ਨੇ, ਐਸੀ ਗੱਲ। ਕਿਸੇ ਅੱਗੇ ਹੱਥ ਨਹੀਂ ਅੱਡੇ, ਅਗਲੇ ਨੇ ਦਿੱਤਾ ਵੀ ਜੇ ਨਾ ਕਰੋ, ਕਹਿੰਦਾ ਨਹੀਂ, ਇੱਕ ਪਿਆਰ ਪ੍ਰੇਮ ਭੇ- ਭੇਟਾ ਹੈਗੀ ਸਾਡੀ।
ਸੋ ਇਹ ਇੱਕ ਉਹ ਕਹਿ ਲਈਏ ਕਿ ਗੁਰਸਿੱਖ, ਇੱਕ ਗੁਰੂ ਦੇ ਦਰ ਤੇ ਆਉਣ ਵਾਲਾ, ਜਿਹਨੂੰ ਕਿ ਉਸ ਰੱਬ ਤੇ ਉਸ ਅਕਾਲ ਪੁਰਖ ਤੇ ਪੂਰਾ ਭਰੋਸਾ ਕਿ ਪਰਮਾਤਮਾ ਨੇ ਮੈਨੂੰ ਸਾਰਾ ਕੁਝ ਦੇਣਾ ਹੈ, ਆਪਣੇ ਹੱਥਾਂ ਤੇ ਪੂਰਾ ਭਰੋਸਾ ਕਿ ਕਿਰਤ ਕਮਾਈ ਹੱਥਾਂ ਨਾਲ ਕਰਨੀ ਹੈ, ਕਿਉਂਕਿ ਗੁਰੂ ਸਾਹਿਬ ਦਾ ਉਪਦੇਸ਼ ਹੈ ਕਿ ਆਪਣੇ ਹੱਥਾਂ ਦੇ ਨਾਲ ਕਿਰਤ ਜਿਹੜੀ ਆ ਉਹ ਕਰਨੀ ਹੈ।
ਆਉਣ ਵਾਲੀ ਪੀੜ੍ਹੀ ਨੂੰ
ਤੇ ਇਹਨਾਂ ਦਾ ਬਿਲਕੁਲ ਸੁਨੇਹਾ ਇਹੀ ਹੈ ਸਾਰਿਆਂ ਨੂੰ ਕਿ ਆਪਣੇ ਮਾਂ ਪਿਓ ਨੂੰ ਨਾ ਕਦੇ ਛੱਡੋ, ਹਮੇਸ਼ਾ ਉਹਨਾਂ ਨੂੰ ਨਾਲ ਲੈ ਕੇ ਚੱਲੋ, ਉਹਨਾਂ ਦੀ ਹਮੇਸ਼ਾ ਜਿਹੜਾ ਸੇਵਾ ਕਰੋ ਤੁਸੀਂ। ਬਾਪੂ ਜੀ, ਕੀ ਕਹੋਗੇ ਬੱਚਿਆਂ ਨੂੰ?
ਬੱਚਿਆਂ ਨੂੰ ਇਹੀ ਕਹੂੰਗਾ ਕਿ ਮਾਂ ਬਾਪ ਨੂੰ ਔਰ ਮਾਂ ਬਾਪ ਦੇ ਨਾਲ ਉਹਨਾਂ ਦਾ ਸਤਿਕਾਰ ਕਰੋ, ਉਹਨਾਂ ਦੇ ਕਹੇ 'ਤੇ ਪੂਰਨੇ 'ਤੇ ਚੱਲੋ, ਆਪਣੀ ਦਸਾਂ ਨਹੁੰ ਦੀ ਕਿਰਤ ਕਰਕੇ ਆਪ ਵੀ ਖਾਓ ਅਤੇ ਮਾਂ ਬਾਪ ਲਈ ਵੀ ਕੁਛ ਕੱਢ ਕੇ ਦਿਓ, ਜੋ ਕਿ ਤੁਹਾਡੇ ਆਉਣ ਵਾਲੇ ਟਾਈਮ 'ਤੇ ਤੁਹਾਡਾ ਹੀ ਉਹ ਬਣਨਾ ਸਵਾਰਨਾ ਵਾ, ਉਹਨਾਂ ਨੇ ਆਪਣੇ ਨਾਲ ਨਹੀਂ ਲੈ ਕੇ ਜਾਣਾ।